ਚੁਣਾਈ ਕੀਤੀ ਵੀ ਹੈ।
ਉਹ ਵੀ ਭੈਣਾਂ ਭਰਾਵਾਂ
ਉਹ ਵੀ ਭੈਣ ਭਰਾਵਾਂ ਨੇ ਜੋੜ ਜਮਾ ਕੇ ਸਾਰਾ ਕੁਝ ਇਕੱਠਾ ਕੀਤਾ ਵੀ ਤੁਹਾਡੀ ਮਦਦ ਕਰਦੇ ਹਾਂ। ਬੜੇ ਪਰੇਸ਼ਾਨੀ ਹੈ ਜੀ ਸਾਨੂੰ ਬਹੁਤ ਇੱਥੇ ਰਹਿਣ ਲਈ। ਸਾਡਾ ਕੋਈ ਮਸਲਾ ਹੱਲ ਇਹਦਾ ਕੀਤਾ ਜਾਵੇ ਸਰਕਾਰ ਵੱਲੋਂ ਜਾਂ ਕਿਸੇ ਬੰਦੇ ਵੱਲੋਂ ਵੀ। ਸਾਡੀ ਵੀਡੀਓ ਨੂੰ।
ਸੂਬੇ ਅੰਦਰ ਇੱਕ ਪਾਸੇ ਸਰਕਾਰਾਂ ਗਰੀਬ ਲੋਕਾਂ ਨੂੰ ਵੱਖ-ਵੱਖ ਸਹੂਲਤਾਂ ਦੇਣ ਦੇ ਵੱਡੇ-ਵੱਡੇ ਦਾਅਵੇ ਕਰ ਰਹੀਆਂ ਹਨ ਅਤੇ ਦੂਜੇ ਪਾਸੇ ਇਹ ਸਹੂਲਤਾਂ ਅਸਲ ਲੋੜਵੰਦ ਲੋਕਾਂ ਤੋਂ ਕੋਹਾਂ ਦੂਰ ਨਜ਼ਰ ਆ ਰਹੀਆਂ ਹਨ। ਗੱਲ ਕਰਦੇ ਹਾਂ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੀ, ਜਿੱਥੇ ਕਿ ਇੱਕ ਨੌਜਵਾਨ ਕੋਲ ਪੈਸੇ ਨਾ ਹੋਣ ਕਾਰਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ, ਜਿਸ ਦੇ ਇਲਾਜ ਲਈ ਸਰਕਾਰ ਦੀਆਂ ਸਰਕਾਰੀ ਸਹੂਲਤਾਂ ਵੀ ਕੰਮ ਨਹੀਂ ਆ ਰਹੀਆਂ। ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਅਤੇ NRIs ਅੱਗੇ ਮਦਦ ਦੀ ਗੁਹਾਰ ਲਾਈ ਹੈ ਕਿ ਨੌਜਵਾਨ ਦਾ ਸਹੀ ਤਰੀਕੇ ਇਲਾਜ ਹੋ ਸਕੇ ਅਤੇ ਉਸ ਦੀ ਜਾਨ ਬਚਾਈ ਜਾ ਸਕੇ।
ਕੀ ਨਾਮ ਤੁਹਾਡਾ?
ਮੇਰਾ ਨਾਂ ਜਸਬੀਰ ਕੌਰ ਹੈ ਜੀ।
ਜਸਬੀਰ ਕੌਰ, ਕੀ ਲੱਗਦੇ ਨੇ ਆਪਣੇ?
ਮੇਰੇ ਪਤੀ ਨੇ ਜੀ ਇਹ।
ਤੇ ਕਿਸ ਤਰ੍ਹਾਂ ਡਿੱਗ ਪਏ ਸੀਗੇ?
ਇਹ ਪਾਣੀ ਆਉਣ ਕਾਰਨ ਸਮਾਨ ਉੱਤੇ ਚੜ੍ਹਾ ਰਹੇ ਸੀ ਤੇ ਉੱਤੇ ਉਹ ਡਿੱਗ ਪਏ ਸੀ ਥੱਲੇ। ਤੇ ਉਸ ਕਾਰਨ ਇਹਨਾਂ ਦੀ ਰੀੜ੍ਹ ਦੀ ਹੱਡੀ 'ਚ ਫ੍ਰੈਕਚਰ ਆ ਗਿਆ ਸੀ ਤੇ ਉਸ ਕਾਰਨ ਇਹ ਚੱਲ ਨਹੀਂ ਸਕਦੇ।
ਹਾਂ, ਹਾਂ।
ਜ਼ਖਮ ਵੀ ਬਹੁਤ ਜ਼ਿਆਦਾ ਹੋ ਗਏ ਨੇ ਤੇ ਮੇਰੀ ਛੋਟੀ ਜਿਹੀ ਬੱਚੀ ਹੈ ਸਾਲ ਦੀ ਤੇ ਇਹਨਾਂ ਤੋਂ ਸਿਵਾ ਹੋਰ ਕੋਈ ਨਹੀਂ ਹੈਗਾ ਸਾਡਾ।
ਹਾਂ, ਹਾਂ।
ਮੇਰੇ ਸਹੁਰੇ ਨੇ, ਉਹ ਵਿਚਾਰੇ ਕਮਾਣ ਜਾਂ ਫਿਰ ਘਰ ਦੀ ਰਖਵਾਲੀ ਕਰਨ ਜਾਂ ਸਾਡੇ ਕੋਲ ਰਹਿਣ। ਇੱਕ ਹੀ ਕਮਰਾ ਹੈਗਾ, ਝੋਪੜੀ 'ਚ ਪਹਿਲਾਂ ਅਸੀਂ ਰਹਿੰਦੇ ਰਹੇ ਹਾਂ। ਫਿਰ ਹੁਣ ਇੱਕ ਹੀ ਕਮਰਾ, ਉਹ ਵੀ ਲੋਕਾਂ ਨੇ, ਕਿਸੇ ਨੇ ਸਾਨੂੰ ਖੜ੍ਹਾ ਕਰਕੇ ਦਿੱਤਾ ਸਹਾਇਤਾ ਨਾਲ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਮੇਰੀ ਬੱਚੀ ਦੀ ਖਾਤਰ ਤੇ ਮੇਰੇ ਪਤੀ ਦੀ ਜ਼ਿੰਦਗੀ ਬਚਾਈ ਜਾਏ ਤੇ ਮਦਦ ਕੀਤੀ ਜਾਏ।
ਤੇ ਉਸ ਕਿਸ ਤਰ੍ਹਾਂ ਦੀ ਹੁਣ ਜ਼ਿੰਦਗੀ ਔਰ ਮੌਤ ਦੀ ਜੰਗ ਲੜ ਰਿਹਾ?
ਮੌਤ ਤੇ ਜ਼ਿੰਦਗੀ ਦੇ ਵਿੱਚ ਖੜ੍ਹੇ ਹਾਂ।
ਜ਼ਖਮ ਕਿੰਨੇ ਕੁ ਬਣ ਚੁੱਕੇ ਨੇ ਇਹਦੇ?
ਜ਼ਖਮ ਬਹੁਤ ਜ਼ਿਆਦਾ ਹੋ ਗਏ ਨੇ, ਕੋਈ ਵੀ ਇਲਾਜ ਨਹੀਂ ਹੋ ਰਿਹਾ, ਕਿਤੇ ਵੀ ਲੈ ਕੇ ਜਾਂਦੇ ਹਾਂ, ਕਾਰਡ ਵੀ ਨਹੀਂ ਚੱਲ ਰਿਹਾ ਜੀ ਸਾਡਾ।
ਕਾਰਡ ਜੇ ਲੈ ਕੇ ਗਏ, ਕਾਰਡ ਵੀ ਨਹੀਂ ਚੱਲਿਆ ਤੁਹਾਡਾ? ਹੁਣ ਮੰਗ ਹੈ ਵੀ
ਹਾਂਜੀ, ਸਾਡੀ ਮਦਦ ਕੀਤੀ ਜਾਵੇ, ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ, ਮੇਰੇ ਪਤੀ ਦੀ ਜ਼ਿੰਦਗੀ ਬਚਾਈ ਜਾਵੇ ਛੋਟੀ ਬੱਚੀ ਦੀ ਖਾਤਰ।
ਕੀ ਨਾਮ ਤੁਹਾਡਾ ਜੀ?
ਦਰਸ਼ਨਾ ਕੌਰ।
ਦਰਸ਼ਨ, ਕਿੱਥੋਂ ਦੇ ਰਹਿਣ ਵਾਲੇ ਔਰ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਤੁਹਾਡੇ? ਬੱਚਾ ਹਾਂ ਹਾਂ।
ਬਾਰਡਰ ਤੇ ਅਸੀਂ ਰਹਿਣ ਵਾਲੇ ਹਾਂ।
ਤੇ ਲਾਲ ਸਿੰਘ ਦੇ ਝੁੱਗੇ ਆ।
ਹੂੰ ਹੂੰ
ਤੇ ਪਾਣੀ ਆਉਣ ਕਾਰਨ ਤੇ ਅਸੀਂ ਆਪਦੀ ਜਾਨ ਬਚਾਉਣ ਲਈ, ਆਪਦੇ ਦਾਣੇ ਬਚਾਉਣ ਲਈ ਥੋੜ੍ਹੇ ਬਹੁਤੇ, ਤੇ ਉਹ ਬੱਚਾ ਉੱਤੇ ਸਮਾਨ ਸੱਟ ਰਿਹਾ ਸੀ।
ਹੂੰ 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 ਹੂੰ
ਤੇ ਉਹ ਬੱਚਾ ਡਿੱਗਿਆ ਏ, ਡਿੱਗਣ ਕਾਰਨ ਉਹਦੇ ਰੀੜ੍ਹ ਦੀ ਹੱਡੀ 'ਚ ਸੱਟ ਵੱਜ ਗਈ।
ਹੂੰ
ਕਹਿੰਦੇ ਰੀੜ੍ਹ ਦੀ ਹੱਡੀ ਦੇ ਵਿੱਚ ਮਣਕੇ ਹੈ, ਕੋਈ ਕਹਿੰਦਾ ਨਾੜ ਦਬਾਈ ਗਈ ਹੈ। ਡਾਕਟਰਾਂ ਨੇ ਪੈਸਾ ਮੰਗ ਚੁੱਕੇ, 4-5 ਲੱਖ ਰੁਪਏ ਮੰਗਿਆ ਉਹਨਾਂ ਨੇ।
ਇਲਾਜ ਹੋਇਆ ਨਹੀਂ ਜੀ?
ਸਾਡੇ ਕੋਲ ਇਲਾਜ ਨਹੀਂ ਕਰਾਇਆ ਗਿਆ ਤੇ ਅਸੀਂ ਆਪਦਾ ਕਿੰਨਾ ਸੀ ਘਰ ਦਾ ਸਮਾਨ ਹੀ ਵੇਚ ਚੁੱਕੇ, ਘਰ ਵੀ ਵੇਚ ਚੁੱਕੇ, ਮੱਝ ਵੀ ਵੇਚ ਚੁੱਕੇ ਅਸੀਂ।
ਇਲਾਜ ਪਿੱਛੇ।
ਇਲਾਜ ਦੇ ਪਿੱਛੇ ਅਸੀਂ, ਤੇ ਸਾਡਾ ਕੋਈ ਇਲਾਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਵੀ।
ਹੁਣ ਕਿਸ ਤਰ੍ਹਾਂ ਦੇ ਜ਼ਖਮ ਬਣ ਚੁੱਕੇ ਨੇ? ਬੱਚਾ ਤੁਹਾਡਾ ਕਿਸ ਤਰ੍ਹਾਂ ਦੀ ਜ਼ਿੰਦਗੀ ਲੜ ਰਿਹਾ ਹੁਣ?
ਬਹੁਤ ਜੀ, ਬਹੁਤ ਜ਼ਖਮ ਹੋ ਚੁੱਕੇ ਆ, ਡੂੰਘੇ ਡੂੰਘੇ ਜ਼ਖਮ ਹੋ ਚੁੱਕੇ, 2-3-3 ਇੰਚ ਡੂੰਘੇ ਜ਼ਖਮ ਹੋ ਗਏ ਆ।
ਹੂੰ ਹੂੰ
ਤੇ ਇਲਾਜ ਉਹਨਾਂ ਨੇ ਪੈਸੇ ਮੰਗ ਚੁੱਕੇ, 3-4 ਲੱਖ ਰੁਪਈਆ ਮੰਗੇ।
ਕਿੱਥੇ ਕਿੱਥੇ ਕਰਾ ਕੇ ਆਏ ਤੁਸੀਂ?
ਵੀ ਇਲਾਜ ਹੋਵੇਗਾ।
ਇਲਾਜ ਕਿੱਥੇ ਕਰਾਉਂਦੇ ਰਹੇ ਸੀ?
ਬੜੀ ਥਾਂ ਤੇ ਭੱਜ ਚੁੱਕੇ ਹਾਂ ਅਸੀਂ ਆਪਦੇ ਇਲਾਜ।
ਕੋਈ ਕਾਰਡ ਕੂਡ ਚੱਲਿਆ ਨਹੀਂ ਤੁਹਾਡਾ ਬਿਲਕੁਲ?
ਨਹੀਂ ਜੀ।
ਕੀ ਕਹਿੰਦੇ, ਕਾਰਡ ਨਹੀਂ ਚੱਲਣਾ?
ਨਹੀਂ ਜੀ।
ਪੈਸੇ ਮੰਗ ਰਹੇ ਨੇ?
ਹਾਂਜੀ, ਪੈਸੇ ਮੰਗਦੇ, 4-5 ਲੱਖ ਰੁਪਏ ਲੱਗੇਗਾ ਤੇ ਫਿਰ ਮੁੰਡਾ ਇਹ ਬਚੇਗਾ, ਤੇ ਨਾ ਹੀ ਤੁਰ ਪਾ ਸਕਦਾ ਹੈ।
ਹੂੰ ਹੂੰ।
ਡਿੱਗਣ ਹੀ ਰੀੜ੍ਹ ਦੀ ਹੱਡੀ ਸੱਟ ਵੱਜਣ ਕਾਰਨ।
ਇਹ ਤਾਂ ਹੂੰ ਹੂੰ ਹੁਣ ਕਿਸ ਤਰ੍ਹਾਂ ਤੁਸੀਂ ਜਿਹੜੀ ਇੰਨੀ ਚਿੰਤਾ 'ਚ ਪਏ ਤੇ ਕਿਸ ਤਰ੍ਹਾਂ ਦੇ ਹੁਣ ਹਾਲਾਤ ਬਣੇ ਤੁਹਾਡੇ ਘਰ ਦੇ?
ਸਾਡੇ ਘਰ ਦੇ ਪਾਣੀ ਆਉਣ ਕਾਰਨ ਇਹ ਹਾਲਾਤ ਬਣ ਚੁੱਕੇ ਸਾਡੇ, ਤੇ ਇਸ ਬੱਚੇ ਦੇ ਲਈ ਅਸੀਂ ਇਲਾਜ ਲਈ ਮੰਗ ਮੰਗਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਤੇ ਇਸ ਬੱਚੇ ਦਾ ਇਲਾਜ ਕੀਤਾ ਜਾਵੇ।
ਹੂੰ ਹੂੰ।
ਸਾਡੇ ਕੋਲ 1 ਰੁਪਈਆ ਜਾਣ ਵਾਸਤੇ ਨਹੀਂ ਕਿਤੇ ਹੈਗਾ ਵੀ ਬੱਚੇ ਨੂੰ ਅਸੀਂ ਲੈ ਕੇ ਜਾ ਸਕੀਏ।
ਤੇ ਵਿਆਹ ਸੀ, ਬੱਚੇ ਕਿੰਨੇ ਨੇ ਮੁੰਡੇ ਦੇ?
ਇੱਕ ਬੇਟਾ, ਬੇਟੀ ਹੈਗੀ ਇੱਕ ਉਸਦੀ।
ਛੋਟੀ ਬੱਚੀ ਹੈ?
ਹਾਂਜੀ, ਸਾਲ ਦੀ ਬੇਟੀ ਉਹਦੀ।
ਹੁਣ ਕੀ ਮੰਗ ਵੀ ਉਹਦੇ ਖਾਤਰ ਹੀ ਕਿਸੇ?
ਹਾਂ, ਉਹਦੀ ਬੱਚੀ ਦੇ ਮੂੰਹ ਨੂੰ, ਤੇ ਇੱਕ ਲੜਕਾ ਹੈ ਤੇ ਉਹਦੀ ਜ਼ਿੰਦਗੀ ਦਾ ਸਵਾਲ ਹੈ।
ਹੂੰ ਹੂੰ ਹੂੰ
ਤੇ ਉਹਦੀ ਜ਼ਿੰਦਗੀ ਬਚਾਈ ਜਾਵੇ ਸਭ ਭੈਣਾਂ ਭਰਾਵਾਂ ਦੇ ਨਾਲ, ਤੇ ਸਾਡੀ ਮਦਦ ਕੀਤੀ ਜਾਵੇ।
ਹੂੰ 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 ਤੇ ਹੁਣ ਕੀ ਲੋਕਾਂ ਤੋਂ ਕੀ ਫਰਿਆਦ ਕਰਨਾ ਚਾਹੁੰਦੇ ਹੋ?
ਲੋਕਾਂ ਤੋਂ ਇਹੀ ਕਹਿੰਦੇ ਆ ਵੀ ਸਾਨੂੰ ਸਹਾਇਤਾ ਕੀਤੀ ਜਾਵੇ ਸਾਡੀ ਤੇ ਲੜਕੇ ਦੀ ਜ਼ਿੰਦਗੀ ਬਚ ਜਾਵੇ।
ਹੂੰ ਹੂੰ ਤੁਸੀਂ ਕੁਛ ਵੇਚਿਆ ਵੀ ਇਲਾਜ ਵਾਸਤੇ?
ਹਾਂਜੀ, ਸਭ ਕੁਝ ਵੇਚ ਚੁੱਕੇ ਹਾਂ, ਘਰ ਵੀ ਵੇਚ ਚੁੱਕੇ ਹਾਂ, ਮੱਝ ਵੀ ਵੇਚ ਚੁੱਕੇ ਹਾਂ, ਤੇ ਕਿੰਨਾ ਹੈਗਾ ਸੀ ਆਪਦਾ ਸਭ ਕੁਝ ਵੇਚ ਚੁੱਕੇ ਹਾਂ ਅਸੀਂ।
ਕੀ ਵੇਚਿਆ? ਹਾਂ ਹਾਂ। ਤੇ ਹੁਣ ਰਹਿੰਦੇ ਕਿੰਦੇ ਚ ਪਏ ਤੁਸੀਂ?
ਹੁਣ ਅਸੀਂ ਇੱਕ ਝੋਪੜੀ 'ਚ ਰਹਿੰਦੇ ਹਾਂ।
ਹਾਂ ਹਾਂ। ਆਰਜੀ ਤੌਰ ਤੇ ਮਕਾਨ ਵੀ ਬਣਾਇਆ ਬਣਾ?
ਹਾਂਜੀ, ਆਰਜੀ ਤੌਰ 'ਤੇ ਛੋਟਾ ਜਿਹਾ ਸਭ ਰਲ ਮਿਲ ਕੇ ਮਾੜਾ ਮੋਟਾ ਆਸੇ ਪਾਸੇ ਵਾਲਿਆਂ ਨੇ ਉਹ ਸਾਨੂੰ ਖੜ੍ਹਾ ਕਰਕੇ ਦਿੱਤਾ ਹੈ।
ਹੂੰ।
ਉਸ ਮੰਜੀ ਉਸ ਦੀ ਉਹਦੀ ਵਿੱਚ।
ਸਰਕਾਰਾਂ ਨੇ ਕੋਈ ਛੱਤਾਂ ਦਾ ਤੁਹਾਨੂੰ ਕੁਛ ਨਹੀਂ ਦਿੱਤਾ ਅਜੇ ਤੱਕ?
ਸਰਕਾਰਾਂ ਨੇ ਕੁਛ ਨਹੀਂ ਦਿੱਤਾ ਜੀ।
ਕੋਈ ਛੱਤ ਦਾ ਮੁਆਵਜ਼ਾ ਨਹੀਂ ਦਿੱਤਾ ਕਿਸੇ ਤਰ੍ਹਾਂ?
ਨਹੀਂ ਜੀ, ਕੋਈ ਛੱਤ ਦਾ ਨਹੀਂ ਦਿੱਤਾ, ਦੋ ਮਕਾਨ ਡਿੱਗ ਚੁੱਕੇ, ਕੋਈ ਕੁਛ ਨਹੀਂ ਦਿੱਤਾ ਸਾਨੂੰ ਉਹਨਾਂ ਦਾ।
ਹੁਣ ਕੀ ਮੰਗ ਹੈ?
ਹੁਣ ਇਹ ਮੰਗ ਹੈ ਬੱਚੇ ਦੀ ਤੇ ਸਾਡੇ ਘਰ ਦੇ ਹਾਲਾਤ ਨੂੰ ਮਦਦ ਦਿੱਤੀ ਜਾਵੇ।
ਮਦਦ ਮਦਦ ਮਿਲਣੀ ਚਾਹੀਦੀ।
ਮੇਰਾ ਨਾਮ ਮਨਜੀਤ ਕੌਰ ਹੈ।
ਮਨਜੀਤ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇਹ ਕੀ ਲੱਗਦਾ ਜਿਹੜਾ ਤੁਹਾਡੇ?
ਇਹ ਮੇਰਾ ਵੀਰਾ ਹੈ ਤੇ ਅਸੀਂ ਬਾਰਡਰ ਤੇ ਰਹਿਣ ਵਾਲੇ ਆ, ਬਿਲਕੁਲ ਦਰਿਆ ਦੇ ਕਿਨਾਰੇ ਦੇ ਨਾਲ ਰਹਿਣ ਵਾਲੇ ਆ। ਤੇ ਸਾਡਾ ਜਦੋਂ ਵੀ ਪਾਣੀ ਆਉਂਦਾ, ਸਾਡਾ ਸਾਰਾ ਕੁਝ ਲੈ ਕੇ ਨਾਲੇ ਆਪਣੇ ਪਾਣੀ ਦੇ ਵਿੱਚ ਹੀ ਲੈ ਕੇ
ਤਬਾਹ ਹੋ ਜਾਂਦਾ, ਕਿਸ ਤਰ੍ਹਾਂ ਦੇ?
ਬਹੁਤ ਜ਼ਿਆਦਾ ਸਾਡੇ ਘਰੇ ਕਮਰੇ ਸਾਡੇ ਡਿੱਗ ਚੁੱਕੇ ਨੇ।
ਤਬਾਹੀ ਫੇਰਦਾ ਪਾਣੀ।
ਸਾਡਾ ਵੀਰਾ ਦਾਣੇ ਕੱਢ ਕੇ ਉੱਤੇ ਛੱਤ ਤੇ ਲਿਜਾ ਰਹੇ ਸੀ, ਪਾਣੀ ਬਹੁਤ ਜ਼ਿਆਦਾ ਆ ਗਿਆ ਸੀ ਤੇ ਵੀਰੇ ਦੇ ਡਿੱਗਣ ਕਾਰਨ ਸੱਟ ਵੱਜ ਚੁੱਕੀ ਸੀ ਤੇ ਉਹਦੇ ਕਮਰ ਵਿੱਚ ਕਹਿੰਦੇ ਆ ਮਣਕੇ ਮਤਲਬ ਡਿੱਗ ਚੁੱਕੇ ਆ, ਕੋਈ ਕਹਿੰਦਾ ਹੱਡੀ ਫ੍ਰੈਕਚਰ ਹੋ ਗਈ ਆ ਤੇ ਇਸ ਲਈ ਉਹਦੇ ਲੱਤਾਂ ਤੋਂ ਚੱਲ ਨਹੀਂ ਸਕਦੇ, ਤੁਰ ਨਹੀਂ ਸਕਦੇ, ਪਿੱਛੇ ਬਹੁਤ ਜ਼ਿਆਦਾ ਜ਼ਖਮ ਵੀ ਹੋ ਚੁੱਕਿਆ।
ਕਿੰਨਾ ਕੁ ਜ਼ਖਮ ਜ਼ਿਆਦਾ ਡੂੰਘਾ ਹੋ ਚੁੱਕਾ ਹੈ ਜਿਹੜਾ ਹੁਣ ਡਾਕਟਰਾਂ ਵੱਲੋਂ ਜਵਾਬ ਦਿੱਤਾ ਗਿਆ, ਕੀ ਕਾਰਨ?
ਹਾਂਜੀ, 2-3 ਇੰਚ ਡੂੰਘਾ ਹੋ ਚੁੱਕਾ ਹੈ, ਬਹੁਤ ਜ਼ਿਆਦਾ ਡੂੰਘਾ ਹੈ ਤੇ ਕਹਿੰਦੇ ਵੀ ਇਲਾਜ ਸਾਡੇ ਵੱਸ ਤੋਂ ਬਾਹਰ ਹੈ, ਵੀ ਨਹੀਂ ਇਲਾਜ ਸਾਡੇ ਤੋਂ ਨਹੀਂ ਹੋ ਸਕਦਾ ਤੇ ਇਸ ਲਈ ਸਾਨੂੰ ਸਭ ਤੋਂ ਜ਼ਿਆਦਾ ਭੈਣਾਂ ਭਰਾਵਾਂ ਦੀ ਮਦਦ ਚਾਹੀਦੀ ਏ। ਸਾਡੇ ਤੇ ਸਰਕਾਰ ਨੇ ਕੋਈ ਸਾਡੀ ਸਹਾਇਤਾ ਨਹੀਂ ਕੀਤੀ, ਨਾ ਹੀ ਸਾਡੇ ਸਰਪੰਚ ਨੇ ਕੀਤੀ, ਨਾ ਹੀ ਸਾਡੇ ਕਿਸੇ ਨੇ ਅੱਜ ਤੱਕ ਸੁਣੀ ਤੇ ਸਾਨੂੰ 3-4 ਲੱਖ ਰੁਪਈਆ ਮੰਗ ਚੁੱਕੇ ਨੇ ਡਾਕਟਰ। ਸਾਡੇ ਕੋਲ ਕੁਝ ਵੀ ਇਸ ਟਾਈਮ ਨਹੀਂ ਗਾ। ਸਾਡੇ ਕੋਲ ਇੱਕ ਸਿਰਫ ਸਾਡੀ ਮੱਝ ਸੀਗੀ, ਅਸੀਂ ਉਹ ਵੀ ਵੇਚ ਕੇ ਆਦੇ ਇਲਾਜ ਤੇ ਲਾ ਦਿੱਤੇ ਆ।
ਇਲਾਜ ਪਿੱਛੇ।
ਇਸ ਲਈ ਸਾਡੇ ਕੋਲ ਕੁਝ ਵੀ ਇਸ ਟਾਈਮ ਨਹੀਂ ਹੈਗਾ, ਨਾ ਹੀ ਸਾਡੀ ਜ਼ਮੀਨ, ਅਸੀਂ ਮਿਹਨਤ ਕਰਦੇ ਹਾਂ। ਸਿਰਫ ਡੈਡੀ ਕਮਾਉਣ ਵਾਲੇ ਆ, ਵੀਰਾ ਮੰਜੇ ਤੇ ਡਿੱਗਿਆ ਹੋਇਆ ਤੇ ਇੱਕ ਵੀਰੇ ਦੀ ਛੋਟੀ ਜਿਹੀ ਗੁੱਡੀਆ, ਅਸੀਂ ਦੋ ਭੈਣਾਂ ਹੈਗੀਆਂ।
ਇੱਕੋ ਭਰਾ?
ਹਾਂਜੀ, ਇੱਕ ਹੀ ਹੈ ਭਰਾ।
ਤੇ ਹੁਣ ਕੀ ਮਦਦ ਦੀ ਗੁਹਾਰ ਲਵਾਉਂਦੇ, ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਵੀਰੇ ਦਾ ਇਲਾਜ ਕਰਾਇਆ ਜਾਵੇ, ਸਾਰੇ ਭੈਣ ਭਰਾਵਾਂ ਨੂੰ ਰਲ ਕੇ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ।
ਹੂੰ ਹੂੰ ਤੇ ਡਾਕਟਰਾਂ ਵੱਲੋਂ ਕਿੰਨੇ ਕੁ ਪੈਸੇ ਮੰਗੇ ਗਏ ਸੀ?
ਉਹ ਕਹਿੰਦੇ ਆ 3-4 ਲੱਖ ਰੁਪਈਆ ਖਰਚਾ ਆ ਜਾਏਗਾ।
ਇਹ
ਸਾਡੇ ਕੋਲ ਇੰਨੇ ਪੈਸੇ ਨਹੀਂ ਗੇ ਜੀ।
ਕਿੰਨਾ ਕੁ ਜ਼ਖਮ ਹੈ? ਬਹੁਤ ਜ਼ਿਆਦਾ ਡੂੰਘਾ?
ਬਹੁਤ ਜ਼ਿਆਦਾ ਜ਼ਖਮ ਆ ਜੀ ਪਿੱਛੇ, ਬਹੁਤ ਜ਼ਿਆਦਾ, ਗੋਡਿਆਂ ਤੇ ਵੀ, ਪਿੱਛੇ ਵੀ, ਇੱਕ ਸਾਈਡ ਤੇ ਇਵੇਂ ਪੈ ਰਹਿੰਦੇ ਆ, ਨਾ ਹੀ ਪੈਰ ਹਿਲਦੇ ਆ ਨਾ ਹੀ ਲੱਤਾਂ, ਜਿੱਥੇ ਪਿਆ ਉੱਥੇ ਹੀ ਪੈ ਰਹਿੰਦੇ ਆ।
ਤੇ ਜੇ 5 ਲੱਖ ਦੀ ਸਰਕਾਰ ਕਹਿੰਦੀ ਕਾਰਡ ਤੇ ਬਿਲਕੁਲ ਤੁਹਾਨੂੰ ਸੇਵਾਵਾਂ ਫ੍ਰੀ ਮਿਲਣਗੀਆਂ, ਉਹਦੇ 'ਚ ਤੁਸੀਂ ਇਲਾਜ ਕਰਾ ਕੇ ਦੇਖਿਆ, ਕੋਈ ਹੋਇਆ ਨਹੀਂ?
ਨਹੀਂ ਜੀ, ਸਾਡੀ ਕਿਸੇ ਡਾਕਟਰਾਂ ਨੇ ਨਹੀਂ ਸੁਣੀ, ਕਹਿੰਦੇ ਨਹੀਂ ਸਾਡੇ ਵੱਸ ਤੋਂ ਬਾਹਰ ਹੈ, ਨਾ ਹੀ ਸਾਡੀ ਸਿਮ ਚੱਲੀ, ਨਾ ਹੀ ਕੁਝ ਹੋਇਆ। ਅਸੀਂ ਬਹੁਤ ਜ਼ਿਆਦਾ।
ਕਾਰਡ ਬਣਿਆ ਤੁਹਾਡਾ?
ਹਾਂਜੀ, ਸਾਡੇ।
ਡਾਕਟਰ ਚਲਾਉਂਦੇ ਨਹੀਂ ਕਿ?
ਨਹੀਂ ਜੀ, ਚੱਲਿਆ ਹੀ ਨਹੀਂ ਕਾਰਡ ਕਹਿੰਦੇ।
ਕੀ ਕਹਿੰਦੇ, ਚੱਲਣਾ ਹੀ ਨਹੀਂ, ਇਲਾਜ ਨਹੀਂ ਹੋਣਾ ਇਹਦੇ ਤੇ?
ਹਾਂ, ਇਹਦਾ ਇਲਾਜ ਸਾਡੇ ਤੋਂ ਨਹੀਂ ਹੋਇਆ, ਇਹ ਵੱਸ ਤੋਂ ਬਾਹਰ ਹੈ, ਕਹਿੰਦੇ ਨਹੀਂ ਸਾਡੇ ਤੋਂ ਨਹੀਂ ਹੋ ਸਕਦਾ। ਤੇ ਅਸੀਂ ਬਹੁਤ ਜ਼ਿਆਦਾ ਮਤਲਬ ਭਜਾਈ ਕੀਤੀ ਹੈ, ਹਸਪੀਟਲ ਲੈ ਕੇ ਗਏ ਸੀ, ਕਿਤੇ ਵੀ ਸਾਡੀ ਸੁਣਾਈ ਨਹੀਂ ਹੋਈ, ਨਾ ਹੀ ਇਹਦਾ ਇਲਾਜ ਹੋਇਆ ਵੀਰੇ ਦਾ।
ਹੁਣ ਤੁਸੀਂ ਲੋਕਾਂ ਤੋਂ, ਸਮਾਜ ਸੇਵੀ ਤੇ ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਹਾਂ ਕਿ ਸਾਡੀ ਜਿੰਨੇ ਵੀ ਵੀਰ ਭੈਣ ਭਰਾਵਾਂ ਨੇ ਕਿੰਨੀ ਮਦਦ ਕਰਨ, ਜਿੰਨੀ ਵੀ ਹੋ ਸਕੇ।
ਵੀਡੀਓ ਦੇਖਣ।
ਹਾਂਜੀ।
ਹੂੰ ਹੂੰ ਮਦਦ ਕੀਤੀ ਜਾਵੇ।
ਹਾਂਜੀ, ਮਦਦ ਕੀਤੀ ਜਾਵੇ। ਵੀਰਾ ਸਾਡਾ ਇਹੀ ਇੱਕੋ ਹੀ ਆ, ਅਸੀਂ ਦੋ ਭੈਣਾਂ ਤੇ ਸਾਡੀ ਇਹਦੇ ਵੀਰੇ ਦੀ ਇੱਕੋ ਗੁੜੀਆ ਸਾਲ ਦੀ ਆ।
ਠੀਕ।
ਅਸੀਂ ਇਹੀ ਕਹਿੰਦੇ ਹਾਂ ਵੀ ਸਾਡਾ ਪਾਣੀ ਆਉਣ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਸਾਡੇ ਵੀਰੇ ਦੀ ਬਹੁਤ ਜ਼ਿਆਦਾ ਹਾਲਤ ਮਾੜੀ ਆ ਤੇ ਸਾਡੀ ਹੈਲਪ ਕੀਤੀ ਜਾਵੇ ਜਿੰਨੀ ਵੀ ਕਿਸੇ ਤੋਂ ਹੋ ਸਕੇ।
ਠੀਕ।